ਨਮਸਕਾਰ, ਆਦਾਬ ਦਰਸ਼ਕੋ, ਅੱਜ ਅਸੀਂ ਤੁਹਾਨੂੰ Kattu Virasat Channel ਦੇ ਉੱਤੇ ਬਲਦਾਂ ਵਾਲੀ ਮਸ਼ੀਨ ਨਾਲ ਕਿਸ ਤਰ੍ਹਾਂ ਕਿਸੇ ਵਕਤ ਬਿਜਾਈ ਕੀਤੀ ਜਾਂਦੀ ਸੀ, ਉਹਦਾ ਅਸੀਂ ਖੇਤ ਦੇ ਵਿੱਚ ਜਾ ਕੇ ਤੁਹਾਨੂੰ ਸੀਨ ਦਿਖਾਵਾਂਗੇ। ਜਿਵੇਂ ਕਿ ਅਸੀਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਾਣਦੇ ਹਾਂ ਕਿ ਬਹੁਤ ਤਰ੍ਹਾਂ ਨਾਲ ਜਿਹੜੀ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ, ਤੇ ਉਵੇਂ ਮੈਂ ਸਾਹਮਣੇ ਕਹੂੰਗਾ ਕਿ ਸਾਹਿਲ ਦਿਖਾਵੇ ਕਿ ਆ ਜਿਹੜਾ ਸਾਡੀ ਕੱਟੂ ਕੋਆਪਰੇਟਿਵ ਸੁਸਾਇਟੀ ਦਾ ਟਰੈਕਟਰ ਹੈ, ਤੇ ਇਹਦੇ ਆਪਾਂ ਨੌਜਵਾਨ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੇ ਅੱਜ ਸਾਡੇ ਕੱਟੂ ਦੇ ਵਿੱਚ ਕਿੰਨੇ ਕੁ ਜਾਣੀ ਏਕੜ ਹੈ ਤੁਸੀਂ ਬੀਜ ਚੁੱਕੇ ਹੋ ਕੱਟੂ ਦੇ ਵਿੱਚ?
ਅਸੀਂ ਜੀ 187 ਕਿੱਲੇ ਬੀਜੇ ਨੇ।
187 ਏਕੜ।
ਸੁਪਰ ਸੀਡਰ ਨਾਲ।
ਸੁਪਰ ਸੀਡਰ ਨਾਲ, ਕਿਉਂਕਿ ਸੁਪਰ ਸੀਡਰ ਆ, ਹੈਪੀ ਸੀਡਰ ਆ ਤੇ ਰੋਟਾਵੇਟਰ ਆ, ਯਾਨੀ ਕਿ ਬਹੁਤ ਤਰ੍ਹਾਂ ਦੀ ਜਿਹੜੀ ਜਾਂ ਇੱਕ ਜ਼ੀਰੋ ਡਰਿੱਲ, ਇਸ ਤਰ੍ਹਾਂ ਨਾਲ ਵੀ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਤੇ ਅੱਜ ਅਸੀਂ ਜਿਹੜਾ ਇਹ ਪੁਰਾਤਨ ਸਮੇਂ ਦਾ ਜਿਹੜਾ ਸੀਨ ਆ ਉਹ ਤੁਹਾਨੂੰ ਦਿਖਾਵਾਂਗੇ, ਕਿਉਂਕਿ ਅੱਜ ਕੱਲ੍ਹ ਦੇਖੋ ਬੜੇ ਬੜੇ ਇਹ ਜਿਹੜਾ ਟਰੈਕਟਰ ਹੈਗਾ, ਇਹਦੇ ਤੁਸੀਂ ਟਾਇਰ ਦੇਖ ਸਕਦੇ ਹੋ। ਤੇ ਅਸੀਂ ਕੱਟੂ ਅੱਡੇ ਦੇ ਉੱਤੇ ਖੜੇ ਆ ਤੇ ਕੁਝ ਹੀ ਮਿੰਟਾਂ ਬਾਅਦ ਅਸੀਂ ਤੁਹਾਨੂੰ ਖੇਤ ਦਾ ਸੀਨ ਦਿਖਾਵਾਂਗੇ। ਅਸੀਂ ਕੱਟੂ ਅੱਡੇ ਦੇ ਉੱਤੇ ਖੜੇ ਹਾਂ ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਧਨੌਲਾ ਤੋਂ ਸ਼ੇਰਪੁਰ ਜਿਹੜੀ ਬੱਸ ਆ ਇਸ ਰੋਡ ਦੇ ਉੱਤੇ ਜਾਊਗੀ। ਕਿਸੇ ਟਾਈਮ ਇਹ ਕੱਚਾ ਰਸਤਾ ਹੁੰਦਾ ਸੀਗਾ ਤੇ ਅੱਜ ਇਹ ਜਿਹੜੇ ਬਲਦ ਅਸੀਂ ਇਹ ਜੋੜ ਕੇ ਇਸ ਸੜਕ ਦੇ ਉੱਤੇ ਤੇ ਉਹ ਜਾਂਦਾ ਹੋਇਆ ਅਸੀਂ ਖੇਤ ਦੇ ਵਿੱਚ ਕਣਕ ਦੀ ਜਿਹੜੀ ਬਿਜਾਈ ਹੈ ਉਹ ਕਰਨ ਦੇ ਲਈ ਜਾ ਰਹੇ ਹਾਂ। ਤੇ ਮੈਂ ਮੇਰੇ ਨਾਲ ਦੇ ਸਾਥੀਆਂ ਨੂੰ ਕਹੂੰਗਾ ਕਿ ਆ ਜਿਹੜੇ ਬਜ਼ੁਰਗ ਖੜੇ ਹਨ, ਤੇ ਆ ਜਿਹੜਾ ਸਾਹਮਣੇ ਖੜਾ ਇਹ ਸਰਦਾਰ ਹਮੀਰ ਸਿੰਘ ਹੈ। ਇਹ ਬੰਦੇ ਇਹ 1949 ਦੇ ਵਿੱਚ ਸਾਡੇ ਕੱਟੂ ਦਾ ਸਕੂਲ ਸ਼ੁਰੂ ਹੋਇਆ ਸੀ ਤੇ ਉਸ ਵਕਤ ਦਾ ਇਹ ਪਹਿਲਾ ਸਟੂਡੈਂਟ ਹੈ। ਤੇ ਜਿਵੇਂ ਮੇਰੇ ਨਾਲ ਦਰਸ਼ਨ ਸਿੰਘ ਹੈ ਜਾਂ ਹੋਰ ਅੱਡੇ ਦੇ ਉੱਤੇ ਤੁਸੀਂ ਕਾਫੀ ਸਾਰੀ ਜਿਹੜੀ ਸੰਗਤ ਹੈ, ਕਿਉਂਕਿ ਕਾਫੀ ਸਾਲਾਂ ਦੇ ਬਾਅਦ ਇਹ ਅੱਜ ਇਸ ਤਰ੍ਹਾਂ ਦਾ ਜਿਹੜਾ ਸੀਨ ਹੈ ਅਸੀਂ ਉਹਨੂੰ ਫਿਲਮਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜੇ ਕਿਸਾਨ ਹੈ ਉਹ ਅੱਜ ਕੱਲ੍ਹ ਹੱਥੀਂ ਬਹੁਤ ਘੱਟ ਕੰਮ ਕਰਦੇ ਆ ਤੇ ਬਲਦਾਂ ਦੀ ਖੇਤੀ ਆ ਉਹ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀ ਹੈ ਤੇ ਖੇਤੀ ਦਾ ਇੰਨਾ ਮਸ਼ੀਨੀਕਰਨ ਹੋ ਗਿਆ ਤੇ ਜਿਹਦੇ ਕਰਕੇ ਸਾਡੇ ਖੇਤੀ ਦੇ ਖਰਚੇ ਵੱਧ ਗਏ ਹਨ। ਉਹ ਖਰਚਿਆਂ ਦੇ ਵਧਣ ਕਰਕੇ ਖੇਤੀ ਨੂੰ ਇੱਕ ਘਾਟੇ ਦਾ ਕਿੱਤਾ ਸਮਝਿਆ ਜਾ ਰਿਹਾ ਹੈ। ਪਰ ਅਸੀਂ ਇਹ ਜਿਹੜਾ ਸੀਨ ਹੈ ਇਹ ਤੁਹਾਨੂੰ ਅੱਗੇ ਅਸੀਂ ਖੇਤ ਦੇ ਵਿੱਚ ਜਾ ਕੇ ਦਿਖਾਵਾਂਗੇ ਕਿ ਕਿਵੇਂ ਬਲਦਾਂ ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾਂਦੀ ਸੀ। ਤੇ ਹੁਣ ਮੈਂ ਦਰਸ਼ਨ ਨੂੰ ਕਹੂੰਗਾ ਕਿ ਉਹ ਬਲਦਾਂ ਦੀ ਜਿਹੜੀ ਜੋੜੀ ਹੈ ਉਹਨੂੰ ਅਸੀਂ ਖੇਤ ਵੱਲ ਲੈ ਕੇ ਜਾ ਰਹੇ ਹਾਂ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਇਹ ਮਸ਼ੀਨ ਦੇ ਉੱਤੇ ਸਟੈਂਡ ਲੱਗਿਆ ਹੋਇਆ ਤੇ ਸੜਕ ਦੇ ਉੱਤੇ ਇਸ ਤਰ੍ਹਾਂ ਅਸੀਂ ਖੇਤ ਨੂੰ ਜਿਹੜੀ ਕਣਕ ਦੀ ਬਿਜਾਈ ਕਰਨ ਲਈ ਜਾ ਰਹੇ ਹਾਂ। ਤੇ ਬਾਕੀ ਦਾ ਜਿਹੜਾ ਸੀਨ ਹੈ ਉਹ ਅਸੀਂ ਖੇਤ ਦੇ ਵਿੱਚ ਜਾ ਕੇ ਦਿਖਾਵਾਂਗੇ। ਦਰਸ਼ਕੋ, ਅਸੀਂ ਹੁਣ ਖੇਤ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇਹਦੇ ਵਿੱਚ ਅਸੀਂ ਹੁਣ ਜਿਹੜੀ ਮਸ਼ੀਨ ਹੈ ਇਹਦੇ ਪਿੱਛੇ ਅਸੀਂ ਆਹ ਰੇਹ ਤੇ ਬੀ ਵਾਲੇ ਦੇ ਦੋ ਇਹ ਅਲੱਗ-ਅਲੱਗ ਰਖਣੇ ਬਣੇ ਹੋਏ ਨੇ। ਤੇ ਇਸ ਤਰ੍ਹਾਂ ਮੈਂ ਪੰਮੇ ਨੂੰ ਕਹੂੰਗਾ ਕਿ ਅੱਗੇ ਨੂੰ ਕਰੋ ਤੇ ਆਪਾਂ ਜਿਹੜਾ ਇਹ ਕਾਰਜ ਹੈਗਾ ਮਸ਼ੀਨ ਨਾਲ, ਜਿਹੜੀ ਪੰਜਾਬ ਦੇ ਵਿੱਚ ਕਿਸੇ ਟਾਈਮ ਬੜੇ ਵੱਡੇ ਪੱਧਰ ਤੇ ਕਣਕ ਬੀਜੀ ਜਾਂਦੀ ਸੀ ਤੇ ਉਹਨੂੰ ਅੱਜ ਹਕੀਕਤ ਰੂਪ ਦੇ ਵਿੱਚ ਜਾਂ ਜਿਹਨੂੰ ਆਪਾਂ ਵਾਸਤਵ ਰੂਪ ਦੇ ਵਿੱਚ ਕਹਿੰਦੇ ਆ, ਉਹ ਬੀਜ ਕੇ ਦਿਖਾਉਣ ਦਾ ਅਸੀਂ ਸੀਨ ਸ਼ੁਰੂ ਕਰ ਰਹੇ ਹਾਂ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਅਗਲੇ ਜਿਹੜਾ ਖਾਨਾ ਉਹਦੇ ਵਿੱਚ ਅਸੀਂ ਇਹ ਡਾਈਮੋਨੀਆ ਪਾਤਾ ਤੇ ਇਹਦੇ ਵਿੱਚ ਅਸੀਂ ਬੀ ਪਾਤਾ ਤੇ ਇਸ ਤਰ੍ਹਾਂ ਇਹ ਜਿਹੜੀ ਕਣਕ ਦੀ ਬਿਜਾਈ ਅੱਗੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਸੀ ਤੇ ਉਹ ਤੁਸੀਂ ਦੇਖ ਰਹੇ ਹੋ ਕਿ ਅਸੀਂ ਜਿਹੜਾ ਹੁਣ ਇਹ ਸੀਨ ਇਹਨੂੰ ਸ਼ੁਰੂ ਕਰ ਰਹੇ ਹਾਂ ਤੇ ਸਾਰੇ ਜਿਹੜੇ ਕਿਸਾਨ ਹੈ ਉਹ ਰੱਬ ਦਾ ਨਾਮ ਲੈ ਕੇ ਜਿਹੜਾ ਇਹ ਕੰਮ ਸੀ ਸ਼ੁਰੂ ਕਰ ਦਿੱਤੇ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਖੁੱਡ ਦੇ ਵਿੱਚ ਰੇਹ ਪੈ ਰਿਹਾ ਤੇ ਦੂਸਰੇ ਪਾਸੇ ਬੀ ਪੈ ਰਿਹਾ ਤੇ ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਜਿਹੜਾ ਬਲਦਾਂ ਨਾਲ ਜਾਂ ਡਰਿੱਲ ਨਾਲ ਕਹਿੰਦੇ ਹੁੰਦੇ ਸੀ ਕਿ ਕਣਕ ਦੀ ਬਿਜਾਈ ਹੁੰਦੀ ਹੈ ਤੇ ਉਹਦਾ ਤੁਸੀਂ ਸੀਨ ਅੱਖੀਂ ਦੇਖ ਰਹੇ ਹੋ। ਤੇ ਉਤਲਾ ਜਿਹੜਾ ਬਲਦ ਹੈਗਾ ਉਹ ਥੋੜਾ ਵੀ ਖੱਟਰ ਹੈ ਤੇ ਇਸ ਕਰਕੇ ਉਹ ਦੇਖੋ ਕਿਵੇਂ ਪੂਰੀ ਤੇਜ਼ੀ ਨਾਲ ਗੇੜਾ ਦੇ ਰਿਹਾ। ਤੇ ਹੇਠਲਾ ਜਿਹੜਾ ਬਲਦ ਹੈ ਇਸ ਨੂੰ ਹੇਠਲਾ ਬਲਦ ਕਹਿੰਦੇ ਆ ਤੇ ਇਹਨਾਂ ਨੂੰ ਤੱਤਾ ਤੱਤਾ ਤੇ ਹੈਰ ਹੈਰ ਵੀ ਬਲਦਾਂ ਨੂੰ ਕਿਹਾ ਜਾਂਦਾ। ਉਹਦਾ ਭਾਵ ਹੈਗਾ ਵੀ ਸੱਜੇ ਤੇ ਖੱਬੇ। ਤੇ ਇਸ ਤਰ੍ਹਾਂ ਇਹ ਜਿਹੜਾ ਸੀਨ ਹੈ ਤੁਸੀਂ ਦੇਖ ਰਹੇ ਹੋ ਕਿ ਉਹ ਜਿਹੜੀ ਚੈਨ ਹੈ ਉਹ ਕਹੀਆਂ ਦੇ ਨਾਲ ਉਹ ਘੁੰਮ ਰਹੀ ਹੈ ਤੇ ਉਹ ਘੁੰਮਦੀ ਹੋਈ ਜਿਹੜੀ ਚੈਨ ਹੈਗੀ ਹੈ ਤੇ ਉਹ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਆ ਸਾਡੇ ਸੀਨ ਨੂੰ ਦੇਖਣ ਦੇ ਲਈ ਇੱਕ ਨਿਹੰਗ ਸਿੰਘ ਖੜਿਆ ਤੇ ਦੋ ਜਿਹੜੀਆਂ ਬੀਬੀਆਂ ਨੇ ਉਹ ਸਾਗ ਲੈ ਕੇ ਆਈਆਂ ਨੇ ਤੇ ਜਾਂ ਛੋਟੇ ਛੋਟੇ ਬੱਚੇ ਆ ਉਹ ਵੀ ਇਸ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਹੁਣ ਉਹਨਾਂ ਨੇ ਜਿਹੜਾ ਦੂਸਰਾ ਖੁੱਡ ਹੈਗਾ ਉਹ ਸ਼ੁਰੂ ਕਰ ਲਿਆ ਤੇ ਤੱਤਾ ਤੱਤਾ ਹੈਰ ਹੈਰ ਤੇ ਜਿਹੜਾ ਸਾਡਾ ਇਹ ਕਿਸਾਨ ਮਸ਼ੀਨ ਨਾਲ ਬਿਜਾਈ ਕਰ ਰਿਹਾ ਤੇ ਇਸ ਤਰ੍ਹਾਂ ਉਹ ਵੀ ਸੱਜੇ ਖੱਬੇ ਜਿਹੜੇ ਬਲਦ ਹੈ ਉਹਨਾਂ ਨੂੰ ਮੋੜਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਜਿਹੜੇ ਖੁੱਡ ਆ ਉਹ ਸਹੀ ਜਾਣ। ਤੇ ਇਸ ਤਰ੍ਹਾਂ ਜਿਹੜੀ ਕਣਕ ਦੀ ਬਿਜਾਈ ਕੱਲੇ ਹਲ ਨਾਲ ਕੀਤੀ ਜਾਂਦੀ ਸੀ, ਉਹਦੇ ਨਾਲ ਤਾਂ ਸਿਰਫ ਸ਼ਾਮ ਤੱਕ ਇੱਕੋ ਹੀ ਏਕੜ ਜਾਂ ਕਿੱਲੇ ਦੀ ਬਿਜਾਈ ਹੁੰਦੀ ਸੀ। ਇਸ ਮਸ਼ੀਨ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿੰਨ ਤਿੰਨ ਕਿੱਲੇ ਜਿਹੜੇ ਕਣਕ ਦੇ ਆ ਉਹ ਬੀਜੇ ਜਾਂਦੇ ਸੀ। ਤੇ ਇਹ ਖੇਤੀ ਦਾ ਇਹ ਜਿਹੜੀ ਵਿਕਾਸ ਦੀ ਕਹਾਣੀ ਹੈ ਉਹ ਇੱਥੋਂ ਸ਼ੁਰੂ ਹੋਈ। ਪਹਿਲਾਂ ਕਿਸੇ ਟਾਈਮ ਛਿੱਟੇ ਨਾਲ ਬੀਜੀ ਜਾਂਦੀ ਸੀ ਤੇ ਫਿਰ ਹਲਾਂ ਨਾਲ ਬੀਜੀ ਜਾਣ ਲੱਗੀ ਤੇ ਫਿਰ ਜਿਹਨੂੰ ਕੇਰਾ ਕਹਿੰਦੇ, ਇਵੇਂ ਇੱਕ ਪੰਜਾਬੀ ਦਾ ਮੁਹਾਵਰਾ ਬਣਿਆ ਹੋਇਆ ਹੈ, ਕੇਰਾ ਬਾਦਸ਼ਾਹ ਪੋਰਾ ਵਜ਼ੀਰ ਛੱਟਾ ਫਕੀਰ। ਤੇ ਇਹ ਜਿਹੜੀ ਮਸ਼ੀਨ ਹੈ, ਇਹ ਖੁੱਡਾਂ ਦੇ ਵਿੱਚ ਸੱਜੇ ਤੇ ਖੱਬੇ ਪਾਸੇ, ਇੱਕ ਪਾਸੇ ਰੇਹ ਪੋਰਦੀ ਹੈ ਤੇ ਦੂਸਰੇ ਪਾਸੇ ਬੀ, ਤੇ ਜੇ ਇਹਨਾਂ ਨੂੰ ਰਲਾ ਕੇ ਬੀਜ ਦੇ ਤਾਂ ਉਸ ਤਰ੍ਹਾਂ ਦੀ ਜਿਹੜੀ ਕਣਕ ਦਾ ਉਹਦਾ ਵੀ ਫਟਾਰਾ ਨਹੀਂ ਹੁੰਦਾ। ਕਾਰਨ ਹੈ ਕਿ ਜਿਹੜਾ ਡਾਈਮੋਨੀਆ ਰੇਹ ਹੈ, ਉਹ ਕਣਕ ਦੀ ਜਿਹੜੀ ਉੱਗਣ ਸ਼ਕਤੀ ਹੈ, ਉਹਨੂੰ ਉਹ ਖਰਾਬ ਕਰਦਾ। ਇਸ ਕਰਕੇ ਇਹ ਜਿਹੜੇ ਰੇਹ ਤੇ ਬੀ ਹੈ, ਉਹਨਾਂ ਦੋਹਾਂ ਨੂੰ ਅਲੱਗ-ਅਲੱਗ ਕਰਕੇ ਖੇਤ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬਲਦ ਹੈ, ਉਹ ਥੋੜ੍ਹੀ ਉੜਬਾਈ ਕਰਦੇ ਆ, ਪਰ ਇਸ ਤਰ੍ਹਾਂ ਕੁਝ ਸਮੇਂ ਤੋਂ ਬਾਅਦ ਜਿਹੜੇ ਬਲਦ ਆ, ਉਹ ਵੀ ਪੂਰੇ ਚਾਲੂ ਹੋ ਜਾਂਦੇ ਆ ਤੇ ਜਿਹੜਾ ਕਿਸਾਨ ਆ, ਉਹ ਤੱਤਾ ਤੱਤਾ। ਹਾਂਜੀ, ਇਸ ਤੋਂ ਬਾਅਦ ਜਿਹੜਾ ਅਸੀਂ ਇਹ ਸੀਨ ਆ ਇਹਦਾ, ਜਾਣੀ ਇਹ ਵੀ ਐਂਡ ਪੁਆਇੰਟ ਹੈ, ਉਹ ਅਸੀਂ ਕਰ ਰਹੇ ਹਾਂਗੇ। ਤੇ ਜਿੰਨੀ ਕੁ ਅਸੀਂ ਇਹ ਕਣਕ ਦੀ ਬਿਜਾਈ ਕਰਨੀ ਸੀ, ਆਪਦੇ ਦੁਆਰਾ ਅਸੀਂ ਸੋਚੀ ਸੀ, ਉਹਦਾ ਸੀਨ ਅਸੀਂ ਲਗਭਗ ਇਹ ਪੂਰਾ ਕਰ ਲਿਆ। ਤੇ ਸਾਨੂੰ ਇਸ ਤਰ੍ਹਾਂ ਦੀ ਪੂਰੀ ਦਰਸ਼ਕਾਂ ਤੋਂ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ Kattu Virasat Channel ਨੂੰ ਦੇਖੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਆਪਦੇ ਕਮੈਂਟ ਵਗੈਰਾ ਕਸੋ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਬਣਾ ਕੇ ਸਕਰੀਨ ਦੇ ਉੱਤੇ ਤੇ ਪੇਸ਼ ਕਰ ਸਕੀਏ, ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਇਹ ਵਿਰਾਸਤ ਦੀ ਕਹਾਣੀ ਹੈ, ਉਹਨੂੰ ਅਸੀਂ ਸਜੀਵ ਰੂਪ ਦੇ ਵਿੱਚ, ਤੁਹਾਡੇ ਦਰਸ਼ਕਾਂ ਦਾ ਵੀ ਸਾਨੂੰ ਖਾਸ ਸਹਿਯੋਗ ਦੀ ਲੋੜ ਹੈ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਅੱਗੇ ਤੋਂ ਅੱਗੇ ਫੈਲਾਓ। ਤੇ ਹੁਣ ਮੈਂ ਅਖੀਰ ਦੇ ਵਿੱਚ ਇੱਕ ਤੁਹਾਨੂੰ ਇਹ ਸੀਨ ਦਿਖਾਉਣਾ ਕਿ ਜਦੋਂ ਇਹ ਅਸੀਂ ਇਹਨੂੰ ਖੇਤ ਦੇ ਵਿੱਚੋਂ ਬਾਹਰ ਕੱਢ ਕੇ ਲਿਜਾਂਦੇ ਹਾਂ, ਤਾਂ ਇਹਦਾ ਇੱਕ ਇਹ ਸਟੈਂਡ ਹੁੰਦਾ ਹੈਗਾ। ਉਹ ਸਟੈਂਡ ਨੂੰ ਅਸੀਂ ਹੇਠਾਂ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਸ਼ੀਨ ਆ, ਇਹ ਤਾਹਾਂ ਨੂੰ ਉੱਠੂਗੀ ਤੇ ਆਹ ਜਿਹੜੇ ਇਹਦੇ ਹੈਗੇ ਪੋਰ, ਉਹ ਤਾਹਾਂ ਚੱਕੇ ਜਾਂਦੇ ਆ। ਕਿ ਹੁਣ ਜਿਹੜੀ ਅਸੀਂ ਮਸ਼ੀਨ ਹੈ, ਉਹਨੂੰ ਸਟੈਂਡ ਦੇ ਉੱਤੇ ਲਾ ਦਿੱਤਾ। ਤੇ ਇਸ ਤਰ੍ਹਾਂ ਜਦੋਂ ਖੇਤ ਦੇ ਵਿੱਚੋਂ ਇਹ ਬਿਜਾਈ ਹੋਣ ਤੋਂ ਬਾਅਦ ਜਿਹੜੀ ਮਸ਼ੀਨ ਆ, ਉਹਨੂੰ ਅਸੀਂ ਸੜਕ ਤੇ ਲੈ ਜਾਂਦੇ ਆ ਜਾਂ ਰਸਤੇ ਤੇ ਲੈ ਕੇ ਜਾਂਦੇ ਆ, ਤਾਂ ਇਹ ਦੇਖੋ ਕਿੰਨਾ ਇਹ ਸਿੰਪਲ ਜਾਂ ਸਾਦਾ ਇਹ ਪ੍ਰੋਗਰਾਮ ਹੈ ਤੇ ਇਹਨੂੰ ਅਸੀਂ ਤੁਹਾਡੇ ਲਈ ਪੇਸ਼ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸੀਨ ਅਸੀਂ ਉਹ ਪੂਰਾ ਕਰ ਚੁੱਕੇ ਆ ਤੇ ਜਿਹੜੀ ਮਸ਼ੀਨ ਹੈ, ਉਹ ਤੇ ਸਟੈਂਡ ਤੇ ਲੱਗੀ ਹੋਈ ਹੈ। ਤੇ ਅਸੀਂ ਇਹ ਸੀਨ ਪੂਰਾ ਕਰਕੇ ਅਸੀਂ ਪੂਰੀ ਜਿਹੜੀ ਮਸ਼ੀਨ ਹੈ, ਉਹ ਬਿਜਾਈ ਕਰਕੇ ਤੁਸੀਂ ਸੜਕ ਤੇ ਜਾਂਦੀ ਦੇਖ ਰਹੇ ਹੋ ਤੇ ਉਹੀ ਜਿਹੜੇ ਪੋਰ ਜ਼ਮੀਨ ਦੇ ਵਿੱਚ ਗੁੜੇ ਹੋਏ ਸੀ, ਹੁਣ ਉਹ ਉੱਪਰ ਤੁਹਾਨੂੰ ਚੱਲਦੇ ਹੋਏ ਦਿਖਾਈ ਦੇ ਰਹੇ ਆ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੇ Kattu Virasat Channel ਦੇ ਇਸ ਫਿਲਮ ਨੂੰ, ਇਸ ਵੀਡੀਓ ਨੂੰ ਅੱਗੇ ਫੈਲਾਉਣ ਦੀ ਕੋਸ਼ਿਸ਼ ਕਰੋ ਤੇ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ। ਧੰਨਵਾਦ।